ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ। ਰਿਜ਼ਲਟਸ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ। ਜਿਵੇਂ ਕੱਲ ਮੈਂ ਤੁਹਾਨੂੰ ਪੀਪੀਆਰਸ ਦੇ ਵਿੱਚ ਦੌਰਾਨ, ਪੀਪੀਆਰਸ ਦਿਖਾਉਣ ਦੌਰਾਨ ਦੱਸ ਰਿਹਾ ਸੀ ਕਿ ਓਪਨ ਵਰਕ ਪਰਮਿਟ ਦਾ ਰਿਜ਼ਲਟ ਕਾਫੀ ਫਾਸਟ ਆ। ਦਸ ਪਾਸਪੋਰਟ ਓਪਨ ਵਰਕ ਪਰਮਿਟ ਦੇ ਦੋਸਤੋ ਰਿਸੀਵ ਹੋਏ ਨੇ। ਇਹ ਸਾਰੇ ਪਾਸਪੋਰਟ ਫੈਬ ਤੇ ਮਈ ਨਾਲ ਸੰਬੰਧਿਤ ਕੇਸਿਸ ਦੇ ਸੀ, ਫੈਬ ਦੋ ਹਜ਼ਾਰ ਚੌਵੀ, ਮਈ ਦੋ ਹਜ਼ਾਰ ਚੌਵੀ। ਇਹ ਦੋ ਮਹੀਨਿਆਂ ਦੇ ਵਿੱਚ ਜਿਹੜੇ ਮੈਕਸਿਮਮ ਕੇਸ ਲੱਗੇ ਸੀ, ਉਹਨਾਂ ਦੇ ਰਿਜ਼ਲਟਸ ਆਲਮੋਸਟ ਆਲਮੋਸਟ ਸਾਰੇ ਫਿਨਿਸ਼ ਹੋਣ ਤੇ ਆ। ਹੁਣ ਜਿਹੜੇ ਇਸ ਤੋਂ ਬਾਅਦ ਕਿਹੜੇ ਮੰਥ ਦੇ ਰਿਜ਼ਲਟ ਫਾਸਟ ਹੋਣਗੇ, ਉਹ ਜਿਵੇਂ ਹੀ ਅਗਲੀਆਂ ਪੀਪੀਆਰਸ ਆਉਣਗੀਆਂ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦਾ ਰਹੂੰਗਾ। ਸੋ ਇਹ ਦਸ ਪਾਸਪੋਰਟ ਓਪਨ ਦੇ ਨੇ, ਸੱਤ ਪਾਸਪੋਰਟ ਦੋਸਤੋ ਸਟੂਡੈਂਟ ਵੀਜ਼ਾ ਨਾਲ ਸੰਬੰਧਿਤ ਨੇ। ਇਹ ਉਹ ਕੈਂਡੀਡੇਟਸ ਨੇ ਜਿਨ੍ਹਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ canada ਪੜ੍ਹਨ ਜਾਣਾ ਆ, ਜਿਨ੍ਹਾਂ ਦੇ ਅਕਤੂਬਰ ਇਨਟੇਕ ਨੇ ਜਾਂ ਜਨਵਰੀ ਇਨਟੇਕ। ਈਵਨ ਬਹੁਤ ਬੱਚਿਆਂ ਨੇ ਆਪਦੇ ਅਪਲਾਈ ਕੀਤੇ ਹੋਏ ਸੀਗੇ, ਉਹਨਾਂ ਦੇ ਵੀ ਵੀਜ਼ਾਸ ਆਉਣੇ ਸ਼ੁਰੂ ਹੋ ਗਏ। ਬਟ ਜਿਹੜੀ ਟਰੈਵਲਿੰਗ ਦਾ ਜਿਹੜਾ ਕੰਡੀਸ਼ਨ ਹੈਗੀ ਆ, ਉਹ ਹੁਣ ਵੀ ਉਵੇਂ ਹੀ ਰਹੂਗੀ ਕਿ ਅਠਾਈ ਦਿਨ ਪਹਿਲਾਂ ਹੀ ਤੁਸੀਂ, ਤੀਹ ਦਿਨ ਪਹਿਲਾਂ ਹੀ ਤੁਸੀਂ ਜਾ ਸਕਦੇ ਹੋ, ਉਸ ਤੋਂ ਪਹਿਲਾਂ ਤੁਸੀਂ ਟਰੈਵਲ ਨਹੀਂ ਕਰ ਸਕਦੇ। ਸੋ ਦੋਸਤੋ, ਸਟੱਡੀ ਪਲੱਸ ਓਪਨ ਵਾਲੇ ਕੈਂਡੀਡੇਟ ਖਾਸ ਕਰਕੇ ਧਿਆਨ ਦੇਣ। ਜੇ ਹੁਣ ਤੁਹਾਡਾ ਇਸ ਵਕਤ ਮਨ ਆ ਕਿ canada ਤੁਸੀਂ ਇਕੱਠਿਆਂ ਨੇ ਜਾਣਾ, ਤਾਂ ਇੱਕ ਗੋਲਡਨ ਪੀਰੀਅਡ ਆ ਇਸ ਵਕਤ। ਉਹਦੇ ਪਿੱਛੇ ਕਾਰਨ ਕੀ ਆ? ਜਦੋਂ ਦੀਆਂ ਕੰਡੀਸ਼ਨਸ ਲਾਗੂ ਹੋਈਆਂ ਨੇ, ਓਪਨ ਵਰਕ ਪਰਮਿਟ ਨਾਲ ਸੰਬੰਧਿਤ ਨਵੇਂ ਰੂਲਸ ਆਏ ਨੇ ਤੇ ਬੈਚਲਰ ਡਿਗਰੀ ਵੀ ਸਿਰਫ ਲਿਮਟਿਡ ਸਟਰੀਮਸ ਨੇ ਜਿਹਦੇ ਵਿੱਚ ਤੁਸੀਂ ਲਿਜਾ ਸਕਦੇ ਹੋ, ਪਰ ਮਾਸਟਰ ਡਿਗਰੀ ਵਾਲੇ ਸਾਰੇ ਹੀ ਨਾਲ ਨਾਲ ਲਿਜਾ ਸਕਦੇ ਨੇ। ਇਸ ਕਰਕੇ ਜਿਹੜੀ ਓਪਨ ਵਰਕ ਪਰਮਿਟ ਦੀ ਤਾਦਾਦ ਅਪਲਾਈ ਹੋਣ ਦੀ, ਉਹ ਬਹੁਤ ਘਟੀ ਸੀ। ਉਹਦੇ ਨਾਲ ਰਿਜ਼ਲਟਸ ਦੀ ਜਿਹੜੀ ਸਕਸੈਸ ਰੇਸ਼ੋ ਅਤੇ ਪੋਸਿਬਿਲਿਟੀ ਬਹੁਤ ਵੱਧ ਗਈ ਆ। ਸੋ ਦੋਸਤੋ, ਜੇ ਤੁਸੀਂ ਆਪਦਾ ਕੇਸ ਓਪਨ ਵਰਕ ਪਰਮਿਟ ਜਾਂ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ, ਮੈਨੂੰ ਮਿਲ ਕੇ ਆਪਦਾ ਕੇਸ ਡਿਸਕਸ ਕਰਨਾ ਚਾਹੁੰਦੇ ਹੋ, ਤਾਂ ਕਿਸੇ ਵੀ ਨਜ਼ਦੀਕੀ ਬ੍ਰਾਂਚ ਮਿਲ ਲਓ ਜਾਂ ਅਪਾਇੰਟਮੈਂਟ ਲੈ ਕੇ ਮੈਨੂੰ ਲੁਧਿਆਣਾ ਜਾਂ ਮੋਗਾ ਆਫਿਸ 'ਚ ਮਿਲ ਸਕਦੇ ਹੋ। Thank you very much.